ਲੋ ਜੀ, ਲੱਗੇ ਅੱਜ ਮਸ਼ੀਨ ਧੋਣ। ਪਹਿਲਾਂ ਮਸ਼ੀਨ ਧੋ ਦਈਏ, ਡੈਗ ਤੇ ਧੋਣ ਲੱਗੇ ਆ। ਮਾੜੀ ਮੋਟੀ ਸਫਾਈ ਕਰੀ ਜਾਂਦਾ। ਬਿੱਟੂ ਆ ਗਿਆ ਟਾਈਮ ਨਾਲ ਹੀ, ਕਹਿੰਦੇ ਅੱਜ ਆਹ ਟਾਈਮ ਨਾਲ ਹੀ ਸਫਾਈ ਕਰਕੇ ਟਾਈਮ ਨਾਲ ਹੀ ਵਿਹਲੇ ਹੋਣਾ ਅੱਜ, ਹਨਾ। ਕਰਦੇ ਆ ਸਾਰੀ ਸਫਾਈ ਸਫੂਈ, ਮਿੱਟੀ ਮੁੱਟੀ ਬਹੁਤ ਜੰਮੀ ਪਈ ਆ, ਮੈਟ ਮੁੱਟ ਚੰਗਾ ਚੜਿਆ ਪਿਆ ਵਾ। ਸੱਚ ਲੱਗੀ ਦਾ ਹੋਈਦਾ ਐ ਕਰਤੀ ਸਟਾਰਟ। ਲੋ ਜੀ, ਚੱਲੇ ਹੁਣ ਧਵਾਉਣ। ਲੋ ਜੀ, ਕਹਿੰਦੇ ਮੁੰਡੇ ਲੱਗੇ ਪਏ ਆ ਜੋਰਾਂ ਤੇ, ਕੰਮ ਚੱਲੀ ਜਾਂਦਾ। ਹਰ ਬਾਈ ਮਸੀਂ ਆਇਆ ਕਹਿੰਦੇ ਸਵੇਰ ਦਾ। ਸੋਨੀ ਵੀ ਆਇਆ ਅੱਜ ਮਸ਼ੀਨ ਧਵਾਉਣ। ਸੋਨੀ ਕਹਿੰਦਾ ਮੈਂ ਵੀ ਧਵਾਈ ਦਿੰਦੀ ਆ ਨਾਲ, ਇਹ ਕਹਿੰਦਾ ਮੈਂ ਵੀ ਮਸ਼ੀਨ ਦੇ ਨਾਲ ਯੋਗਦਾਨ ਪਾਉਣਾ ਕਹਿੰਦਾ ਧਵਾਉਣ ਚ।
ਵਿਹਲੇ ਅੱਜ।
ਉਧਰ ਬਿੱਟੂ ਨੂੰ ਪੈਪ ਫੜਾਇਆ ਹੋਇਆ ਪ੍ਰੈਸ਼ਰ ਵਾਲਾ, ਵੀਰੂ ਵੀ ਖੜਾ ਵਾ।
ਉਹ ਪਾਣੀ ਡੋਲੀ ਜਾਂਦਾ।
ਵੀਰ ਬਿੱਟੂ ਲੱਗਿਆ ਹੋਇਆ ਪ੍ਰੈਸ਼ਰ ਮਾਰਨਾ, ਇੱਧਰ ਨੂੰ ਨਾ ਮਾਰਦੀ ਭੈਣ, ਹੋਰ ਸਾਨੂੰ ਹੀ ਨਵਾ ਦੀ। ਛਾਨੇ ਛੂਨੇ ਕੱਢੇ ਪਏ ਆ, ਛਾਨੇ ਤੇ ਪਾਣੀ ਮਾਰਨ ਵਾਲਾ ਰਹਿੰਦਾ ਹਜੇ। ਕੰਮ ਐਨ ਪੂਰਾ ਕਹਿੰਦੇ ਮੁੰਡੇ ਖਿੱਚੀ ਜਾਂਦੇ ਆ। ਸੋਹਣੀ ਸਕੂਟਰੀ ਵੀ ਧਵਾ ਲਾ।
ਉਹ ਸਕੂਟਰੀ ਨਿਬੜ ਗਿਆ ਅੱਜ ਮੀਂਹ ਚ। ਝੋਨਾ ਵੱਢਣ ਲੱਗੀ ਤੋਂ ਆਇਆ
ਹਾਂ ਉਹਦੀ ਫੋਟੋ। ਬੱਸ ਕਰੋ ਓਏ, ਹੁਣ ਹਨੇਰਾ ਹੋ ਗਿਆ।
ਧੋਤੀ ਆ। ਸਾਢੇ ਛੇ ਘੰਟੇ ਲਾਤੇ।
ਹਾਂ ਹੋਰ
ਉੱਥੋਂ
ਜੇ ਕੱਲਾ ਹੁੰਦਾ ਨਾ ਦੋ ਦਿਨ ਲਾ ਦੇਣੇ ਸੀਗੇ।
ਬਾਰਾਂ ਵਜੇ ਦੀ ਬਾਰਾਂ ਵਜੇ ਦੀ ਖੜੀ ਆ ਮਸ਼ੀਨ।
ਬਾਰਾਂ ਵਜੇ ਦੀ ਲਾਈ ਹੋਈ ਆ।
ਕੱਲਾ ਹੁੰਦਾ ਨਾ ਦੋ ਦਿਨ ਲਾ ਦੇਣੇ ਸੀਗੇ।
ਤਿੰਨ ਵਜੇ ਲੱਗੇ, ਤਿੰਨ ਵਜੇ।
ਭੈਣ ਇੱਕ ਵਜੇ ਦਾ ਇੱਥੋਂ ਡੇਢ ਵਜੇ ਮੈਂ ਗਿਆ ਵਾਂ,
ਪਹਿਲਾਂ ਹੀ ਪਾਣੀ ਜਿਹੜਾ ਮਾਰਿਆ ਮੇਰਾ।
ਇੱਕ ਡੇਢ ਵਜੇ ਦਾ ਇੱਥੋਂ ਮੈਂ ਗਿਆ ਘਰੋਂ।
ਤਿੰਨ ਵਜੇ ਲੱਗੇ ਆ ਬਾਈ।
ਉਹੀ ਉਹਨਾਂ ਨੂੰ ਜਵਾਨੀ ਚੜ੍ਹਦੀ ਆ।
ਢਾਈ ਵਜੇ ਮੈਂ ਆਇਆ ਤੇ
ਰਹਿ ਗਏ ਜੀ ਸ਼ਾਨ ਨੇ, ਸ਼ਾਨੇ ਤੇ ਜਾਂਦੇ ਆ ਮੁੰਡੇ ਪਾਣੀ ਮਾਰੀ।
ਉਹ ਵੀਰੂ ਹੁਣ ਤੈਨੂੰ ਕਰਤਾਰ ਵਾਲੇ ਚੰਗੇ ਹੋ ਗਏ।
ਹਾਂ ਕਰਤਾਰ ਪਹਿਲਾਂ ਧੋਣ ਲੱਗਿਆ ਵੀਰੇ ਇਹ।
ਹੁਣ ਤੈਨੂੰ ਲਾਡੋ ਰਾਣੀ, ਲਾਡੋ ਰਾਣੀ ਮਾੜੀ ਲੱਗਦੀ ਆ।
ਹੁਣ ਲਾਡੋ ਰਾਣੀ ਤੈਨੂੰ ਮਾੜੀ ਲੱਗਦੀ ਆ ਸਾਡੀ।
ਹੂੰ
ਨਹੀਂ ਨਹੀਂ ਭਰਾਵਾ ਕਿਉਂ?
ਓਨਰ ਲਾਡੋ ਰਾਣੀ ਦਾ।
ਹਾਂ ਬਿੱਟੂ ਨਿਬੜ ਗਿਆ ਕੰਮ ਧੋਆ ਧਵਾਈ ਦਾ।
ਹਾਂ ਬਾਈ, ਨਿਬੜ ਗਿਆ।
ਪਾਲਸ਼ ਪੂਲਸ਼ ਮਾਰ ਲਓ ਟਾਇਰਾਂ ਤੇ ਹੁਣ। ਇਹਨਾਂ ਸੁੱਕਾ ਕੱਪੜਾ ਦਾ ਮਾਰਦੇ ਸਾਰੇ,
ਮਾਰਤੀ ਪਾਲਸ਼, ਪਾਲਸ਼ ਮਾਰਤੀ, ਸੁੱਕਾ ਕੱਪੜਾ ਵੀ ਮਾਰਤਾ।
ਸੁੱਕਾ ਕੱਪੜਾ ਮਾਰਿਆ ਨਹੀਂ ਜੀ ਲੱਗਦਾ ਯਾਰ। ਆ ਵੀ ਇੱਧਰ ਸਾਈਡਾਂ ਸੂਡਾਂ ਤੇ
ਇਹ ਐਂ ਲੱਗਦਾ ਹੀ ਹੁੰਦਾ ਵਾ ਮਾਰਿਆ ਹੋਇਆ।
ਲੱਗਦਾ ਨੀਗਾ।
ਵਾਈਪਰ ਮਾਰਿਆ ਇਹਦੇ ਤੇ।
ਮਾੜਾ ਮੋਟਾ ਕੱਲ ਨੂੰ ਮਾਰ ਲਾਂਗੇ ਚੱਲ, ਜਾਂ ਧੁੱਪੇ ਖੜਾ ਦਾਂਗੇ ਇਹਨੂੰ ਕੱਢ ਕੇ ਹਨਾ ਕੱਲ ਨੂੰ ਸਰਬੇ।
ਹਾਂ ਬਾਈ।
ਧੁੱਪੇ ਯਾਰ ਦਾਗ ਜੇ ਪੈ ਜਾਂਦੇ ਤਾਂ ਨਹੀਂ ਖੜਾਉਣ ਨੂੰ ਜੀ ਕਰਦਾ। ਕੱਪੜਾ ਸੁੱਕਾ ਵੱਜ ਜੇ ਨਾ ਫਿਰ ਬੜਾ ਵਧੀਆ ਵਾ। ਲਓ ਜੀ ਲਾ ਲਈ ਆਪਾਂ ਰੈਂਪ ਤੋਂ ਮਸ਼ੀਨ, ਤੇ ਲਾਉਣੇ ਹੁਣ ਘਰੇ ਸ਼ੈੱਡ ਥੱਲੇ।
ਚੱਲ ਚੱਲ ਚੱਲ, ਖੜਕਾ ਹੋਊਗਾ।
ਕੱਲ ਨੂੰ ਧੁੱਪ ਧੁੱਪ ਲਵਾ ਦਾਂਗੇ ਦਿਨੇ ਕੱਢ ਕੇ। ਇੱਕ ਮੌਸਮ ਖਰਾਬ ਆ, ਸਵੇਰ ਦਾ ਮੀਂਹ ਮੂੰਹ ਦਾ ਟਾਈਮ ਆ।
ਘੁਮਾ ਦੇ ਫੁੱਲ।
ਸਵੇਰ ਦਾ ਮੀਂਹ ਪੈ ਗਿਆ, ਤੂੜੀ ਵਾਲੀ ਦਾ ਕੰਮ ਖੜ ਗਿਆ ਵਾ। ਤੂੜੀ ਵਾਲੀ ਵੀ ਦੇਖਦੇ ਆ ਕੱਲ੍ਹ ਨੂੰ ਚਲਾਉਣੇ ਆ ਕੰਮ, ਤੂੜੀ ਦੇ ਫਿਰ ਨਿਬੇੜ ਦਿੰਦੇ ਆ।
ਨੌ ਸੌ ਅਠਾਨਵੇਂ।
ਲਓ ਜੀ, ਕਹਿੰਦੇ ਬਣਾਤੀ ਨਵੀਂ ਗੱਲ ਧੋ ਧੂ ਕੇ, ਪਾਣੀ ਪੂਣੀ ਸਾਰਾ ਕੱਢਤਾ ਵਿੱਚੋਂ ਛਾਨਣੇ ਛੂਨਿਆਂ ਦਿਓ। ਮਾੜਾ ਮੋਟਾ ਕੱਪੜਾ ਅੱਜ ਵੀ ਮਾਰ ਦਿੰਦੇ ਜਿਹੜਾ ਰਹਿ ਗਿਆ। ਕੰਮ ਕਰ ਤੇਰਾ ਡਨ ਮਸ਼ੀਨ ਦਾ। ਲਾਉਣੇ ਇਹਨੂੰ ਸਾਈਡ ਤੇ, ਹੁਣ ਰਹਿ ਗਿਆ ਦੂਜੀ ਦਾ। ਇਹ ਨਾਲ ਹਜੇ ਥੋੜ੍ਹਾ ਜਿਹਾ ਥਾਂ ਵੱਢ ਕੇ ਆਉਣਾ, ਫਿਰ ਇਹਨੂੰ ਇਹਨੂੰ ਵੀ ਧੋ ਧੂ ਕੇ ਲਾਉਣੇ ਆ ਸਾਈਡ ਤੇ। ਬਾਕੀ ਹੁਣ ਲਾਉਂਦਿਆਂ ਦੀ ਵੀਡੀਓ ਪਾਉਂਦੇ ਆ ਫਿਰ ਦੁਬਾਰਾ, ਜਦੋਂ ਸਾਈਡ ਤੇ ਲਾ ਲੂ ਕੇ ਢਕੀਆਂ। ਮਿਲਦੇ ਆ ਫਿਰ ਆਪਾਂ ਅਗਲੇ ਬਲੌਗ 'ਚ।